Balachaur ਦੇ ਪਿੰਡ ਠਠਿਆਲਾ ਬੇਟ ਵਿਖੇ ਭੇਤਭਰੀ ਹਾਲਤ ਦੇ ਵਿੱਚ ਦੋ ਗਾਵਾਂ ਅਤੇ ਇੱਕ ਬੱਕਰੀ ਦੀ ਮੌਤ ਹੋ ਗਈ। ਸੌਰਵ ਪੁੱਤਰ ਸੁਰਿੰਦਰ ਕੁਮਾਰ ਬਿੱਟੂ ਦਾ ਕਹਿਣਾ ਹੈ ਕਿ ਜਦੋਂ ਉਹ ਰੋਜ਼ਾਨਾ ਵਾਂਗ ਅੱਜ ਸਵੇਰੇ ਪਸ਼ੂਆਂ ਦੇ ਬਾੜੇ ਗਿਆ ਤਾਂ ਦੋ ਗਾਵਾਂ ਅਤੇ ਇੱਕ ਬੱਕਰੀ ਮਰੀ ਪਈ ਸੀ। ਉਹਨਾਂ ਦਾ ਸਰੀਰ ਨੀਲਾ ਪਿਆ ਸੀ। ਜਦੋਂ ਦੇਖਿਆ ਤਾਂ ਇੱਕ ਆਟੇ ਦੇ ਪੇੜੇ ਵਿੱਚ ਨੀਲਾ ਜਿਹਾ ਪਦਾਰਥ ਸੀ, ਜਿਸ ਤੋਂ ਕਾਫੀ ਤਿੱਖੀ ਬੋ ਆ ਰਹੀ ਸੀ। ਇੱਕ ਤੀਜਾ ਪੇੜਾ ਵੀ ਗਾਂ ਦੇ ਕੋਲ ਸੀ, ਜਿਹੜਾ ਉਸਨੇ ਨਹੀਂ ਖਾਧਾ। ਉਹਨਾਂ ਦੋਸ਼ ਲਗਾਇਆ ਕਿ ਕਿਸੇ ਨੇ ਜ਼ਹਿਰ ਦੇ ਕੇ ਦੋ ਗਾਵਾਂ ਅਤੇ ਇੱਕ ਬੱਕਰੀ ਦੀ ਹੱਤਿਆ ਕੀਤੀ ਹੈ। ਸਰਪੰਚ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਜੇਕਰ ਕੋਈ ਇਸ ਪਰਿਵਾਰ ਨਾਲ ਰੰਜਿਸ਼ ਰੱਖਦਾ ਹੈ ਤਾਂ ਉਹ ਸਿੱਧੀ ਗੱਲ ਕਰਦਾ, ਇਹਨਾਂ ਬੇਜ਼ਬਾਨਿਆਂ ਦਾ ਕੀ ਕਸੂਰ ਸੀ। ਇਸ ਸੰਬੰਧੀ ਐਫ ਆਈ ਆਰ ਦਰਜ ਕਰਵਾਈ ਗਈ ਹੈ ਅਤੇ ਗਊਆਂ ਤੇ ਬੱਕਰੀ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਹਾਂ ਹਾਂਜੀ।
ਪਿੰਡ ਠਠਿਆਲਾ ਬੇਟ। ਭਾਈ ਮੈਂ ਨਾ ਸਵੇਰੇ ਸਵੇਰੇ ਜਦ ਆਇਆ ਬਾੜੇ 'ਚ ਤਾਂ ਮੇਰੀਆਂ ਗਾਈਆਂ ਮਰੀਆਂ ਪਈਆਂ ਸਨ।
ਅੱਛਾ ਜੀ, ਦੋ ਗਈਆਂ ਜੀ?
ਹਾਂਜੀ, ਦੋ ਗਾਈਆਂ, ਇੱਕ ਬੱਕਰੀ।
ਹਾਂਜੀ, ਇਹ ਸੂਣ ਵਾਲੀਆਂ ਸੀ ਜੀ?
ਹਾਂਜੀ ਹਾਂਜੀ ਭਾਜੀ, ਦੋਨੋਂ ਗਾਈਆਂ ਸੂਣ ਵਾਲੀਆਂ ਸੀ, ਤਿੰਨ ਤਿੰਨ ਮਹੀਨੇ ਦੀਆਂ ਗੱਭਣ ਸੀ।
ਹਾਂਜੀ ਜੀ।
ਹਾਂਜੀ।
ਕਿਸੇ ਕੋਈ ਸ਼ੱਕ ਵਗੈਰਾ ਇੱਦਾਂ ਕੋਈ?
ਨਹੀਂ ਭਾਜੀ, ਬਿਨਾਂ ਦੇਖੇ ਨਹੀਂ ਅਸੀਂ ਕਿਸੇ ਨੂੰ ਇੱਦਾਂ ਕਿਸੇ ਨੂੰ।
ਅੱਛਾ ਜੀ, ਕੋਈ ਚੀਜ਼ ਵੀ ਮਿਲੀ ਇੱਥੇ ਕੋਈ?
ਹਾਂਜੀ ਹਾਂਜੀ ਭਾਜੀ, ਆਟੇ ਦਾ ਪੇੜਾ ਮਿਲਿਆ, ਉਹਦੇ ਵਿੱਚ ਮਤਲਬ ਕਿ ਦਵਾਈ ਸੀ।
ਅੱਛਾ, ਨੀਲੀ ਦਵਾਈ।
ਹਾਂਜੀ।
ਨਹੀਂ, ਸਵੇਰੇ ਪਤਾ ਲੱਗਿਆ ਕਿ ਰਾਤੀ ਲੱਗਿਆ ਪਤਾ?
ਨਹੀਂ ਨਹੀਂ, ਸਵੇਰੇ ਪਤਾ ਲੱਗਿਆ ਜੀ। ਰਾਤ ਤਾਂ ਬੜੇ ਵਧੀਆ ਮੈਂ ਬੰਨ੍ਹ ਕੇ ਗਿਆ, ਸਵੇਰੇ ਪਸ਼ੂ ਚੋਣ ਜਦ ਆਇਆ, ਚੁਆਈ ਕਰਨ ਆਇਆ, ਉਦੋਂ ਦੇਖੇ।
ਸਵੇਰੇ ਪਤਾ ਲੱਗਿਆ। ਅਹ ਕੁੱਲ ਕਿੰਨਾ ਕੁ ਨੁਕਸਾਨ ਹੋ ਗਿਆ ਉਹਦਾ ਅੰਦਾਜ਼ਾ?
ਭਾਜੀ ਡੇਢ ਲੱਖ ਦੇ ਕਰੀਬ ਹੋ ਗਏ ਜੀ। ਹਾਂਜੀ।
ਤੁਹਾਡੀ ਕੀ ਮੰਗ ਹੈ ਜੀ?
ਭਾਜੀ ਸਾਡੀ ਮੰਗ ਇਹੀ ਹੈ, ਸਾਨੂੰ ਖਰਚਾ ਦਿੱਤਾ ਜਾਵੇ ਅਤੇ ਇਨਸਾਫ ਹੋਣਾ ਚਾਹੀਦਾ।
ਤੇ ਥਾਣੇ ਦੱਸਿਆ ਕਿ ਨਹੀਂ?
ਹਾਂਜੀ ਭਾਜੀ, ਹਾਂ।
ਜੀ।
ਵੀ ਕੀਤਾ ਨਾ ਇੱਕ ਨਾ ਬ- ਬਾਣੀ ਵਿੱਚ ਤੁਕ ਹੈ ਕਿ ਅਕਲ ਪਸ਼ੂ ਕੀ ਮਾਨਸ ਜਾਤੀ ਅਕਲ ਪਸ਼ੂ ਕੀ। ਇਹ ਤਾਂ ਕੋਈ ਇਨਸਾਨ ਹੈਗਾ?
ਜੀ।
ਇਹ ਇਨਸਾਨ ਨਹੀਂ ਹੈ, ਪਸ਼ੂ ਹੈ। ਜਿਸ ਬੰਦੇ ਨੇ ਨਾ ਇਹ ਹਰਕਤ ਕੀਤੀ, ਇਹ ਬੰਦੇ ਵਿਚਾਰੇ ਗਰੀਬ ਦਾ ਇਹੀ ਗੁਜ਼ਾਰਾ ਸੀਗਾ, ਇਹੀ ਤਿੰਨ ਚਾਰ ਡੰਗਰ ਸੀਗੇ, ਆਹ ਗਾਈਆਂ ਸੀਗੀਆਂ, ਬੱਕਰੀ ਸੀਗੀ।
ਜੀ।
ਆਹ ਰਾਤ ਜ਼ਹਿਰ ਦੇ ਕੇ ਵਿਚਾਰੇ ਤੇ ਮਾਰ ਦਿੱਤੇ।
ਜੀ।
ਅਸੀਂ ਤਾਂ ਇਹੀ ਅਪੀਲ ਕਰਾਂਗੇ ਕਿ ਗਰੀਬ ਦੀ ਬਈ ਜੋ ਵੀ ਹੋਵੇ, ਪਬਲਿਕ ਨੂੰ ਵੀ, ਸਰਕਾਰ ਨੂੰ ਵੀ ਵੀ ਇਹਦੀ ਜ਼ਰੂਰ ਥੋੜ੍ਹੀ ਮਦਦ ਕੀਤੀ ਜਾਵੇ।
ਅਹ ਥਾਣੇ ਦੱਸਤਾ ਸੀ ਫਿਰ?
ਧੰਨਵਾਦ। ਹਾਂਜੀ ਹਾਂਜੀ, ਥਾਣੇ ਇਹਦੀ ਕੰਪਲੇਨ ਕਰਾਤੀ, ਡਾਕਟਰ ਸਾਹਿਬ ਵੀ ਆ ਰਹੇ, ਮੈਡੀਕਲ ਹੋਣਾ ਜੀ ਇਹਨਾਂ ਦਾ।
ਥਾਣੇ ਵਿੱਚ? ਹਾਂਜੀ। ਹਾਂਜੀ, ਪੋਸਟਮਾਰਟਮ ਹੋਇਆ ਜੀ?
ਤੇ ਇਹਨਾਂ ਹਾਂ, ਤੇ ਐਫ ਦੂਜੀ ਐਫ ਆਈ ਆਰ ਵੀ ਦਰਜ ਹੋ ਗਈ ਹੈ।
ਜੀ ਜੀ। ਦਰਜ ਹੋ ਗਈ ਜੀ?
ਹਾਂਜੀ ਹਾਂਜੀ, ਹੋ ਗਈ ਹੈ।
ਜੀ
ਤੇ ਉਹਨਾਂ ਨੇ ਇੱਕ ਟੀਮ ਬਣਾਤੀ ਹੈ, ਬੋਰਡ ਬਣਾਇਆ ਡਾਕਟਰ ਸਾਹਿਬ ਦਾ, ਤੇ ਡ- ਡਿਪਟੀ ਡਾਕਟਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਆ ਰਹੇ ਟੀਮ, ਤੇ ਕਹਿੰਦੇ ਅਸੀਂ ਮੈਡੀਕਲ ਕਰਕੇ ਤੇ ਜੋ ਵੀ ਰਿਪੋਰਟ ਆਊਗੀ ਫਿਰ ਦੱਸੂਗੇ ਵੀ ਕਿਆ ਦਿੱਤਾ ਗਿਆ ਇਹਨਾਂ ਨੂੰ।
ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।